ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਲਹਿੰਦੇ ਚੜ੍ਹਦੇ ਵਾਲੇ ਸਾਰਿਆਂ ਨੂੰ। ਤੇ ਬਈ ਆਹ ਇੱਕ ਨਾ ਤੁਹਾਨੂੰ ਮੈਂ ਦੱਸਦਾ, ਕਈ ਭਰਾਵਾਂ ਦੇ ਨਾ ਬੱਚਿਆਂ ਦੇ ਜਦੋਂ ਪੈਰ ਵਿੰਗੇ ਹੋ ਜਾਂਦੇ, ਐਂ ਹੋ ਜਾਂਦੇ ਆ ਨਾ, ਦਿਖਾਉਣਾ ਉਹ ਬੱਚਾ ਵੀ ਤੁਹਾਨੂੰ। ਉਹਦੇ ਵਾਸਤੇ ਕੀ ਕਰਨਾ ਤੁਸੀਂ, ਦੋ ਰਬੜਾਂ ਲੈਣੀਆਂ, ਇੱਕ ਦੂਜੇ ਵਿੱਚ ਦੀ ਟਪਾ ਕੇ ਐਵੇਂ, ਠੀਕ ਹੈ, ਤੇ ਇਹਨੂੰ ਨਾਗਵਲ ਪਾ ਲੈਣਾ, ਇਹ ਐਂ ਕਰਕੇ ਪਾ ਲਿਆ, ਠੀਕ ਹੈ। ਉਦੋਂ ਬਾਅਦ ਬਈ ਆਹ ਠੱਲਾਂ ਲੈਣੀਆਂ ਨੇ, ਇਹੋ ਜਿਹੀਆਂ ਠੱਲਾਂ ਲੈ ਲਿਓ, ਜਾਂ ਦੂਜੀਆਂ ਪਲਾਸਟਿਕ ਵਾਲੀਆਂ ਆਉਂਦੀਆਂ ਚਾਹੇ ਉਹ ਲੈ ਲਿਓ। ਇਹਨੂੰ ਐਂ ਕਰਕੇ ਇਹਦੇ ਵਿੱਚ ਦੀ ਐਂ ਟਪਾ ਕੇ ਹਨਾ, ਤੇ ਵਿੱਚ ਉਹਦੀ ਠੱਲਾਂ ਟਪਾ ਲਿਓ, ਇਹ ਐਵੇਂ, ਠੀਕ ਹੈ। ਵੀ ਇੰਨਾ ਕੀ ਗੈਪ ਰਹੇ ਪੈਰਾਂ 'ਚ ਜਿੰਨਾ ਹੋਣਾ ਚਾਹੀਦਾ, ਠੀਕ ਆ। ਆਹ ਇੱਕ ਪਾਸੇ ਬਣਾ ਲਈ ਆਪਾਂ, ਤੇ ਹੁਣ ਦੂਜੇ ਪਾਸੇ ਬਣਾਉਣੇ ਆ। ਇਹਦਾ ਗੈਪ ਬਹੁਤ ਆ ਨਾ, ਬਹੁਤ ਆ। ਆਹ ਦੇਖੋ, ਥੋੜ੍ਹੀਆਂ ਰਬੜਾਂ ਖਿੱਚ ਲਿਓ ਵੀ ਲੰਬੀਆਂ ਹੋ ਜਾਣਗੀਆਂ। ਇਹ ਆਹ ਪਾ ਲਏ ਬਈ, ਆਹ ਬਣ ਗਿਆ। ਲੈ ਹੁਣ ਮੈਂ ਬੱਚਾ ਲਿਆਉਣਾ, ਰੁਕ।
ਤਿੰਨ।
ਆਹ ਦੇਖੋ ਬਈ, ਆਹ ਬੱਚੇ ਦੇ ਨਾ ਵਿਚਾਰੇ ਦੇ ਪੈਰ ਦੇਖ ਲਓ ਕਿਵੇਂ ਹੋ ਗਏ ਹਨਾ, ਕਿੱਧਰੋਂ ਕਿੱਧਰ ਨੂੰ ਤੁਰ ਗਈ ਆਹ ਹੱਡੀ ਵੀ। ਇਹ ਇੱਥੋਂ ਆਹ ਹੱਡੀ ਟੇਢੀ ਹੋ ਗਈ, ਆਹ ਇੱਥੋਂ ਹੋ ਗਈ ਹਨਾ। ਇਹ ਹੋ ਜਾਂਦਾ ਵੀ ਬਹੁਤ ਦੇ ਖੁੱਡਿਆਂ 'ਚ ਦੇਖਿਆ ਮੈਂ, ਇੱਕ ਅੱਧਾ ਬੱਚਾ ਇਹੋ ਜਿਹਾ ਬੈਠੀ ਹੁੰਦਾ ਵਿਚਾਰਾ ਹਨਾ। ਸੋ ਇਹਦੇ ਵਾਸਤੇ ਕੀ ਕਰਨਾ ਤੁਸੀਂ, ਇੱਕ ਠੱਲ ਆਪਾਂ ਇੱਧਰਲੇ ਪੈਰ 'ਚ ਪਾ ਦਿੰਦੇ ਹਾਂ ਤੇ ਲੋਕ ਲਾ ਦੇਣਾ। ਠੱਲ ਇਹੋ ਜਿਹੀ ਲੈਣੀ ਆ ਬਈ ਜਿਹੜੀ ਵੱਢੇ ਨਾ ਪੈਰ ਨੂੰ ਨਾ, ਕਈ ਤਿੱਖੀਆਂ ਠੱਲਾਂ ਠੁੱਲਾਂ ਨਾ ਲੈ ਲਿਓ, ਠੀਕ ਹੈ। ਇਹ ਤੁਸੀਂ ਸਕੈਚ ਆਉਂਦੇ ਨੇ ਜਿਹੜੇ ਆਪਣੇ ਰਬੜ ਦੇ, ਉਹਨਾਂ ਦੀਆਂ ਠੱਲਾਂ ਵੀ ਬਣਾ ਸਕਦੇ ਜੇ ਤੁਹਾਡੇ ਕੋਲ ਠੱਲ ਹੈ ਨਹੀਂ। ਤੇ ਫਿਰ ਆ ਦੂਜੇ ਪਾਸੇ। ਤੇ ਹੁਣ ਤੁਹਾਨੂੰ ਮੈਂ ਗੱਲ ਦੱਸਦਾ ਅੱਗੇ ਬਈ 40 ਦੇ ਟੰਪਰੇਚਰ 'ਚ kabuter ਕਿਵੇਂ ਸਾਂਭਣਾ 40 42 ਵਾਲੇ 'ਚ, ਕਿਉਂਕਿ ਹੁਣ ਟੰਪਰੇਚਰ ਆ 2-3 ਦਿਨ ਹੁਣ ਵਧੀਆ ਰਹੂਗਾ 40 42 40 42 ਦਾ। ਤੇ ਆਪਣੀ ਬਾਜੀ ਵੀ ਹੈ ਤੇ ਉਹਦੇ ਬਾਰੇ ਆਪਾਂ ਸਾਰਾ ਤੁਹਾਨੂੰ ਦੱਸਦੇ ਵੀ ਹਾਂ, ਠੀਕ ਹੈ। ਇਹ ਆਹ ਪਾਤੀ ਆਪਾਂ ਦੂਜੇ ਪੈਰ 'ਚ, ਇਹ ਚੱਕੋ ਹੌਲੀ ਹੌਲੀ ਬਾਈ। ਇਹ ਹੁਣ ਤਾਂ ਥੋੜ੍ਹਾ ਜਿਹਾ ਔਖਾ ਹੁੰਦਾ, ਆਪ ਹੀ ਪੈਰ ਸਹੀ ਧਰਨ ਲੱਗ ਜੂਗਾ। ਦੇਖੋ ਹੁਣ ਪੈਰ ਇਹਦੇ ਦੂਰ ਜਾਣੋਂ ਹਟ ਗਏ, ਠੀਕ ਹੈ। ਤੇ ਲੈ ਮਿੱਤਰੋ, ਹੁਣ ਆਪਾਂ ਗੱਲ ਕਰਦੇ ਹਾਂ ਬਾਈ ਸਾਂਭ ਦੀ। ਕੱਲ੍ਹ ਨੂੰ ਆਪਾਂ ਇਹ kabuter ਸਾਂਭਣਾ। ਅੱਜ ਇਹਨੂੰ ਖੁੱਲੇ ਬਦਾਮ ਪਾਏ ਸੀ ਬਾਈ 13, ਕਿਉਂਕਿ 12 13 ਹੀ ਖਾਂਦਾ ਇਹ। ਆਹ ਦੇਖੋ ਪੇਟ 'ਚ, ਠੀਕ ਹੈ। ਤੇ ਇੱਕ ਗੱਲ ਕਰਨੀ ਸੀ ਆਪਾਂ ਉਹ ਕਬੂਤਰੀ ਦੀ ਜਿਹੜੀ ਚਾਣਕ ਆਪਣੀ ਜਿੱਤੀ ਸੀ, ਠੀਕ ਹੈ।
ਬਾਈ ਉਹ ਕਬੂਤਰੀ ਤੁਸੀਂ ਆਪ ਹਿਸਾਬ ਲਾਓ ਵੀ ਇੰਨੀ ਦੂਰ ਨਰਵਾਣਾ ਨਰਵੂਣਾ ਕਿੱਥੇ ਆ ਆਪਣੇ ਤੋਂ 200 ਕਿਲੋਮੀਟਰ ਕਬੂਤਰੀ ਕਿਵੇਂ ਜਾ ਸਕਦੀ ਹੈ, ਇਹ ਸਾਰੇ ਭਰਾਵਾਂ ਨੂੰ ਪਤਾ ਵੀ ਕਿਵੇਂ ਜਾ ਸਕਦੀ ਹੈ, ਠੀਕ ਹੈ। ਉਹ ਬੰਦਿਆਂ ਨੇ ਵੀ ਆਪਾਂ ਨੂੰ ਬਹੁਤ ਜ਼ਿਆਦਾ ਤੰਗ ਕੀਤਾ ਬਾਈ, ਠੀਕ ਹੈ। ਰਾਤ ਨੂੰ ਕਰਨ ਪਾਰਟੀ ਦੇ ਦੇ ਬਾਈ, ਬੀਰਾਂ ਪੀਣੀਆਂ ਨੇ, ਠੀਕ ਹੈ, ਹਮ ਵੀ ਬੀਰਾਂ ਪੀ ਲੈਂਗੇ। ਮੈਂ ਕਿਹਾ ਚੱਲ ਕੋਈ ਨਾ ਬਾਈ, 1500 ਦੀ ਪਾਰਟੀ ਭਾਲਦੇ ਹੋਣਗੇ ਵੀ ਦੇ ਦਾਂਗੇ, ਹੈ ਨਾ। ਅਤੇ ਜਦੋਂ ਗਿਆ ਬਾਈ ਮੁੰਡਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਯਾਰ ਬਾਈ ਤੇਰਾ ਗੂਗਲ ਪੇ ਨੰਬਰ ਦੇ ਦੇ, ਮੈਂ ਕਰਾ ਦਿੰਦਾ, ਹੈ ਨਾ, ਵੀ 500 1000 ਜਿਹੜਾ ਕਰਾਉਣਾ ਪਾਰਟੀ ਤੁਸੀਂ ਕਰ ਲਿਓ। ਮੈਨੂੰ ਲਿਖ ਕੇ ਭੇਜਦਾ, ਕਹਿੰਦਾ ਬਾਈ 5100 ਰੁਪਈਆ ਡਾਲ ਦੇ ਇਸਮੇਂ। ਮੈਂ ਉਹ ਬੰਦੇ ਨੂੰ ਪੁੱਛਿਆ, ਮਹਾ ਭਰਾ ਮੇਰਿਆ ਕਬੂਤਰੀ ਹੈ ਕਿ ਸੋਨਾ ਯਾਰ? ਕਹਿੰਦਾ ਬਾਈ ਕਬੂਤਰੀ ਹੈ, ਜੀਤੀ ਹੋਈ ਹੈ। ਮੈਂ ਕਿਹਾ ਫੇਰ ਕੀ ਹੋ ਗਿਆ ਭਰਾਵਾ, ਚੱਲ ਤੂੰ ਪਾਰਟੀ ਕਹਿੰਦਾ ਸੀ, ਮੈਂ ਚੱਲ ਤੈਨੂੰ ਪਾਰਟੀ ਦੇ ਦਾਂਗੇ ਨਾ 500 1000 ਜਿਹੜਾ ਤੂੰ ਲੈਣਾ ਭਈ 1500 ਲੈ ਲਈ। ਮੰਨੇ ਨਹੀਂ ਬਈ, ਕਹਿੰਦੇ ਦੋ ਡੱਬੇ ਬੀਰਾਂ ਦੇ ਲਿਆ ਦੇ, ਕਹਿੰਦੇ ਹਮ ਵੀ ਬੀਰਾਂ ਪੀ ਲੈਂਗੇ। ਛੋਟੇ ਛੋਟੇ ਮੁੰਡੇ ਨੇ ਬਾਈ, ਅਤੇ ਮੈਂ ਚਾਹੁੰਦਾ ਨਹੀਂ ਵੈਸੇ ਤਾਂ ਵਿੱਚ ਫੋਟੋਆਂ ਲਾਉਣੀਆਂ, ਬਾਕੀ ਤੁਹਾਨੂੰ ਮੈਂ ID ਦੱਸੂੰਗਾ ਇੱਕ, ਠੀਕ ਹੈ, ਉਹ ID ਤੁਸੀਂ ਦੇਖ ਲਿਓ, ਤੁਹਾਨੂੰ ਪਤਾ ਲੱਗ ਜੂ ਭਰਾਵਾ ਵੀ ਕੌਣ ਨੇ ਮੁੰਡੇ, ਹੈ ਨਾ। ਅਤੇ ਬਾਕੀ ਦਿਓ ਭਰਾਵਾਂ ਨੂੰ ਤੁਸੀਂ ਦੁਆਵਾਂ ਜਾਂ ਜੋ ਵੀ ਦੇਣਾ, ਹੈ ਨਾ, ਮੈਸੇਜ 'ਚ ਜਾ ਕੇ ਉਹਨਾਂ ਨਾਲ। ਫੇਰ ਵੀ ਬਾਈ ਇੱਕ ਬੀਅਰ ਦਾ ਡੱਬਾ ਚੁਕਾਇਆ ਉਹਨਾਂ ਨੂੰ, ਠੀਕ ਆ, 2000 ਦਾ, ਫੇਰ ਜਾ ਕੇ ਮੰਨੇ ਬਾਈ ਬੰਦੇ। ਦੇਖ ਲਓ, ਕਹਿੰਦੇ ਅਸੀਂ ਟਰਾਂਸਫਾਰਮ ਤੋਂ ਲਾਹਿਆ ਹੀ ਹੈ, ਜੇ ਅਸੀਂ ਮਰ ਜਾਂਦੇ ਵੀ ਬਾਈ ਯਾਰ ਫਿਰ ਟਰਾਂਸਫਾਰਮ 'ਤੇ ਚੜ੍ਹਨ ਨੂੰ ਕਿਹਨੇ ਕਿਹਾ ਸੀ, ਠੀਕ ਆ। ਤੁਸੀਂ ਵੀ ਆਪਦੇ ਗਾਉਂ ਨੂੰ ਵੀ ਅਸੀਂ ਬੀਰਾਂ ਪੀਵਾਂਗੇ। ਛੋਟੇ ਛੋਟੇ ਜਵਾਕ ਨੇ ਯਾਰ, ਹੁਣੀ ਦੇਖ ਲਓ ਹੁਣ ਤੁਸੀਂ ਕਿਹੜੇ ਰਾਹ ਨੂੰ ਤੁਰ ਪਏ। ਬਾਕੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਪਣੇ ਵਾਲਿਆਂ ਨੂੰ, ਪੰਜਾਬ ਵਾਲਿਆਂ ਨੂੰ, ਇੱਧਰਲਿਆਂ ਨੂੰ, ਹੈ ਨਾ, ਮਾੜਾ ਮੋਟਾ ਸੋਚ ਸਮਝ ਕੇ ਬਾਈ kabuter ਛਡਵਾਇਆ ਕਰੋ ਬਾਹਰਲੇ, ਕਿਉਂਕਿ kabuter ਚੱਕੇ ਜਾਂਦੇ ਨੇ ਬਾਈ, ਕਿਉਂਕਿ ਤੁਹਾਨੂੰ ਵੀ ਪਤਾ 200 ਕਿਲੋਮੀਟਰ ਕਬੂਤਰੀ ਨਹੀਂ ਜਾ ਸਕਦੀ। ਅਗਲੇ ਦਿਨ ਜਦੋਂ ਮੈਂ ਰਿਕਾਰਡਿੰਗ ਪਾਈ ਆ ਗਰੁੱਪ 'ਚ ਵੀ 3000 3500 ਵੀ ਦੇ ਦੂੰਗਾ, ਉਦੋਂ ਬਾਅਦ ਮੈਨੂੰ ਬਾਈ ਫੋਨ ਆਇਆ ਵੀ ਐਂ ਕਰਕੇ ਭਾਈ, ਇੱਕ ਤਾਂ ਬੋਲਣ ਹਰਿਆਣਵੀ ਪਿਓਰ ਠੇਠ ਜਿਹੜੀ ਆਪਾਂ ਨੂੰ ਨਹੀਂ ਆਉਂਦੀ, ਹੈ ਨਾ, ਬਾਈ ਸਾਰੀ ਕਬੂਤਰੀ ਆ ਗਈ ਕਿ ਇਹ ਹੋ ਗਿਆ ਕਿ ਹਮ ਵੀ ਪਾਰਟੀ ਲੈ ਆਂਗੇ ਗਏ, ਬੀਰਾਂ ਪੀ ਲੈਂਗੇ। ਮੈਂ ਚੱਲ ਕੋਈ ਨਾ ਭਰਾਵਾ। ਅਤੇ ਦੇਖ ਲਓ ਬਾਈ, ਇੱਕ ਬੀਰ ਦਾ ਡੱਬਾ ਦੇ ਕੇ ਮਸਾਂ ਮਿੰਨਤਾਂ ਕੱਢ ਕੇ ਇੰਨੀ ਦੂਰੋਂ ਮੁੰਡੇ ਭੇਜੇ ਉਹਨਾਂ ਕੋਲੇ kabuter ਲੈਣ, ਫੇਰ ਜਾ ਕੇ ਦਿੱਤਾ ਬੰਦਿਆਂ ਨੇ ਬਾਈ, ਬਹੁਤ ਤੰਗ ਕੀਤਾ। ਪਹਿਲਾਂ ਉਹਨਾਂ ਨੇ ਮੈਨੂੰ ਨੰਬਰ ਤੋਂ ਫੋਨ ਕੀਤਾ, ਜਿਹੜੇ ਨੰਬਰ ਤੋਂ ਬਾਈ ਉਹ ਨੰਬਰ ਹੀ ਜਿਹੜਾ ਏਅਰਟੈਲ ਅਤੇ ਆਈਡੀਆ ਦੇ ਆਉਂਦੇ ਨੇ, ਜਿਹੜੇ ਵੀ ਮਤਲਬ ਕਿਸੇ ਨੂੰ ਸ਼ੋਅ ਨਹੀਂ ਹੁੰਦੇ, ਨਾ ਨੰਬਰ ਸ਼ੋਅ ਹੋਣ ਨਾ ਉਹਤੇ ਕਾਲ ਲੱਗੇ, ਪਹਿਲਾਂ ਉਹਨਾਂ ਤੋਂ ਕੀਤਾ, ਬਾਅਦ 'ਚ ਫਿਰ ਮੈਨੂੰ ਲੋਕੇਸ਼ਨ ਵਾਸਤੇ ਅਤੇ ਪੈਸਿਆਂ ਵਾਸਤੇ ਵੀ ਇਹ 'ਚ ਪੈਸੇ ਪਾ ਦੀ, ਫਿਰ ਮੈਨੂੰ ਕਿਸੇ ਹੋਰ ਮੁੰਡੇ ਦੇ ਨੰਬਰ ਤੋਂ ਕੀਤਾ, ਉਹ ਨੰਬਰ ਵੀ ਆਪਣੇ ਕੋਲੇ ਹੈਗਾ। ਬਾਕੀ ਕੋਈ ਨਾ, ਜੇ ਐਂ ਸਮਝ ਜਾਣ ਤਾਂ ਬਾਹਲੀ ਚੰਗੀ ਗੱਲ ਆ ਜਿਹੜੇ ਭਰਾ। ਹਾਲਾਂਕਿ ਸਾਡੇ ਜਵਾਕ ਨੇ ਆਪਣੇ ਵਾਲੇ ਨਾਗਣੀ ਨੇ ਬਾਈ 4 kabuter 5 kabuter ਫੜ ਕੇ ਦਿੱਤੇ, ਫੁੱਲ ਹਨੇਰੀ ਇੰਨੀ ਸੀਗੀ, ਤੀਜੀ ਮੰਜ਼ਿਲ 'ਤੇ ਕੋਠੀ ਤੋਂ ਉੱਤੋਂ ਚੜ੍ਹ ਕੇ ਚੱਕ ਚੱਕ ਕੇ kabuter ਮੋੜੇ ਜਵਾਕ ਨੇ, ਅਤੇ ਸਾਡਾ kabuter ਲੈ ਗਏ ਚੱਕ ਕੇ ਬਾਈ, ਠੀਕ ਹੈ। ਕੋਈ ਨਾ, ਬੰਦਿਆਂ ਦੀ ਵੀ ਉੱਗ ਸੁੱਗ ਸਾਨੂੰ ਥੋੜ੍ਹੀ ਜਿਹੀ ਹੈ ਵੀ ਕੌਣ ਆਇਆ ਸੀ ਉੱਥੇ ਬਾਜੀ 'ਤੇ ਕੌਣ ਨਹੀਂ। ਇੱਧਰਲੇ ਆਪਣੇ ਕਿਸੇ ਬੰਦੇ ਨਾਲ ਹੀ ਬੰਦੇ ਆਏ ਸੀ, ਠੀਕ ਹੈ। ਮੈਂ ਹੱਥ ਜੋੜ ਕੇ ਬੇਨਤੀ ਇੱਧਰਲਿਆਂ ਨੂੰ ਵੀ ਕਰਦਾ, ਮਾੜੀ ਮੋਟੀ ਸ਼ਰਮ ਕਰੋ ਯਾਰ, ਜਦੋਂ ਤੁਹਾਡਾ kabuter ਚੱਕਿਆ ਜਾਂਦਾ ਦੁੱਖ ਲੱਗਦਾ ਨਾ, ਸਾਨੂੰ ਵੀ ਲੱਗਦਾ ਬਈ।
ਹੱਥ ਜੋੜ ਕੇ ਬੇਨਤੀ ਹੈ, ਬਹੁਤ ਮਿਹਨਤ ਨਾਲ ਬਾਈ ਉੱਥੋਂ ਤੱਕ ਤਿਆਰ ਕਰਦੇ ਹਾਂ ਆਪਾਂ ਜਾਨਵਰ ਨੂੰ, ਹੈ ਨਾ। ਬੱਚੇ ਤੋਂ ਲੈ ਕੇ ਤੇ ਬਾਜੀ ਛੱਡਣ ਤੱਕ ਕਿੰਨੀ ਮਿਹਨਤ ਕਰਦੇ ਹਾਂ, ਆਪਦੇ ਜਵਾਕਾਂ ਵਾਂਗੂ ਪਾਲਦੇ ਹਾਂ ਬਈ ਬੱਚਿਆਂ ਨੂੰ। ਫਾਈਨੀ ਹਨੇਰੀ ਤੂਫਾਨ 'ਚ ਵੀ ਅਸੀਂ ਉਹਨਾਂ ਦੇ ਮਗਰ ਫਿਰਦੇ ਰਹੇ, ਹੈ ਨਾ। ਸੋ ਤਾਂ ਹੀ ਕਹਿਣਾ ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਹੈ, ਆਹ ਕੰਮ ਨਾ ਕਰਿਆ ਕਰੋ ਯਾਰ, ਮੋੜ ਦਿਆ ਕਰੋ ਕਬੂਤਰ। ਤੇ ਹੁਣ ਗੱਲ ਕਰਦੇ ਹਾਂ ਸਾਂਭ ਦੀ ਬਾਈ। ਆਹ ਕਬੂਤਰੀ ਦੀ ਭੈਣ ਸੀ ਉਹ, ਠੀਕ ਆ। ਆਹ ਬੱਚਾ ਵੀ ਉਹਦਾ ਭਾਈ ਆ, ਆਹ ਦੋਵੇਂ ਭੈਣ ਭਾਈ ਨੇ ਉਹਦੇ, ਠੀਕ ਆ। ਆਹ ਉਹਦੀ ਭੈਣ ਹੈ, ਠੀਕ ਆ, ਇਹਨੂੰ ਵੀ ਛੱਡੀ ਜਾਂਦੇ ਹੁਣ, ਠੀਕ ਆ। ਉਹ ਕਬੂਤਰੀ ਨਾਲੇ ਬਾਈ ਬੱਚੇ ਕੱਢ ਕੇ ਆਈ ਸੀ ਆਪਣੇ ਕੋਲੇ, ਠੀਕ ਆ। ਆਪਣਾ ਯਾਰ ਮਿੱਤਰ ਵੀ ਲੈ ਗਿਆ ਸੀਗਾ ਉਦੋਂ ਬੱਚਿਆਂ ਵਾਸਤੇ, ਠੀਕ ਆ। ਉਦੋਂ ਬਾਅਦ ਤਿਆਰ ਕੀਤੀ ਸੀ ਉਹ। ਤੇ ਹੁਣ ਗੱਲ ਕਰਦੇ ਹਾਂ ਬਈ ਸਾਂਭਣ ਦੀ। ਅੱਜ ਦਾ ਦਿਨ ਕੁਛ ਨਹੀਂ ਕਰਨਾ, ਅੱਜ ਤੁਸੀਂ ਸਿਰਫ ਸਵੇਰੇ ਜਲਾਬ ਲਾ ਦੇਣਾ 4 ਵਜੇ ਉੱਠ ਕੇ, ਰਾਤ ਨੂੰ ਭਿਉਂ ਲੈਣਾ ਵੀ ਤ੍ਰਿਫਲਾ, ਭਿਉਂ ਕੇ ਤੇ ਤੜਕੇ ਉਹਦੇ 'ਚ ਜਾ ਕੇ 20 ml ਪਤਲਾ ਕਰਕੇ ਜਾਨਵਰ ਨੂੰ ਦੇ ਕੇ ਬਹਾ ਦਿਓ ਪੋਟੇ 'ਚ। ਪਰ ਇਹ ਨਹੀਂ ਹੈਗਾ ਵੀ ਬਦਾਮ ਬਦੂਮ ਨਾ ਹੋਣ, ਸਾਫ਼ ਹੋਏ ਪੋਟਾ। 4 ਵਜੇ ਤੜਕੇ ਜਦੋਂ ਦੇ ਤਾ ਤੁਸੀਂ, ਉਦੋਂ ਬਾਅਦ ਬੈਠੇ ਰਹਿਣਗੇ। ਫਿਰ ਜਾ ਕੇ ਤੁਸੀਂ ਕਿਤੇ 5 ਵਜੇ, 6 ਵਜੇ, 6 ਕੁ ਵਜੇ ਜਾ ਕੇ ਉਹਨੂੰ 5 ml 7 ml ਪਾਣੀ ਦੇ ਦਿਓ। ਉਦੋਂ ਬਾਅਦ ਸਵੇਰੇ 8 ਵਜੇ ਬਾਈ ਤੁਸੀਂ ਬਦਾਮ ਧਰ ਦੇਣੇ ਆ ਖੁੱਲ੍ਹੇ, ਜਿੰਨੇ ਵੀ ਖਾਂਦਾ। 8 ਵਜੇ ਦੇ ਧਰੇ 10 11 ਵਜੇ ਤੱਕ ਆਪ ਹੀ ਖਾ ਲੂਗਾ ਬਈ, ਜਿੰਨੇ ਖਾਣੇ ਹੋਏ ਡੱਕ ਲੂਗਾ, ਵੀ ਉਹਦੀ ਭੁੱਖ ਪੂਰੀ ਕਰ ਦਿਓ। ਕਰਕੇ ਉਦੋਂ ਬਾਅਦ ਕੁਛ ਨਹੀਂ ਕਰਨਾ, ਘੰਟੇ ਬਾਅਦ ਮੂਹਰੇ ਪਾਣੀ ਧਰ ਦਿਓ, ਪਾਣੀ ਪੀ ਲੂਗਾ, ਠੀਕ ਹੈ। ਉਦੋਂ ਬਾਅਦ ਕੁਛ ਨਹੀਂ ਕਰਨਾ, ਇੱਕ ਅੱਧੀ ਨਲਕੀ ਦੇਣੀ ਹੋਈ ਦੇ ਦਿਓ, ਨਹੀਂ ਆਪਣੇ ਆਪ ਕਬੂਤਰ ਪੀ ਲੈਂਦਾ। ਤੇ ਜੇ ਤੁਹਾਡਾ ਤੜਕੇ ਨੂੰ ਲੱਗੇ ਤੁਹਾਡਾ ਕਬੂਤਰ ਯਾਰ ਵੀ ਵੇਟ ਨਹੀਂ ਬਣਾ ਰਿਹਾ, ਤਾਂ ਬਈ ਤੜਕੇ ਤੁਸੀਂ ਇੱਕ ਬੀਕਾਸੂਲ ਆਉਂਦਾ, ਠੀਕ ਹੈ, ਇੱਕ ਗੋਲੀ ਵੀ ਆਉਂਦੀ ਹੈ, ਉਹ ਤੁਹਾਨੂੰ ਮੈਂ ਗੋਲੀ ਦਿਖਾਉਣਾ। ਤੇ ਉਹ ਗੋਲੀ ਦਾ ਤੁਸੀਂ ਚੌਥਾ ਹਿੱਸਾ 15 ml ਪਾਣੀ 'ਚ ਦੇ ਕੇ ਕਬੂਤਰ ਨੂੰ ਦੇ ਦਿਓ। ਉਦੋਂ ਬਾਅਦ ਕਬੂਤਰ ਜਮਾਂ ਸਾਫ਼ ਹੋ ਜੂ, ਗਰਮੀ ਗੁਰਮੀ ਵੀ ਕੱਢ ਦੂ, ਨਾਲੇ ਪੇਟ ਪੂਰਾ ਓਕੇ ਬਣਾਊਗਾ। ਤੁਹਾਨੂੰ ਗੋਲੀ ਦਿਖਾਉਣਾ ਮੈਂ, ਆਹ ਗੋਲੀ ਆ ਬਾਈ, ਠੀਕ ਹੈ। ਤੇ ਇਹ ਆਪਾਂ ਥੰਬਨੇਲ 'ਚ ਵੀ ਲਾ ਦੂੰਗਾ। ਇਹ ਗੋਲੀ ਦਾ, ਠੀਕ ਹੈ, ਤੀਜਾ ਹਿੱਸਾ ਜਾਂ ਚੌਥਾ ਹਿੱਸਾ 20 ml ਪਾਣੀ 'ਚ ਪਾ ਲਿਓ, ਪਾ ਕੇ ਉਹਨੂੰ ਰਲਾ ਕੇ ਮਿਕਸ ਕਰਕੇ ਉਹਨੂੰ, ਕਿਉਂਕਿ ਗੋਲੀ ਕੁੱਟ ਕੇ ਪਾਉਂਗੇ ਵਿੱਚ ਖੁਰ ਜੂਗੀ, ਹੈ ਨਾ। ਤੇ ਉਹ 20 ml ਪਾਣੀ ਦੇ ਕੇ ਕਬੂਤਰ ਨੂੰ ਬਹਾ ਦਿਓ ਤੜਕੇ 4 ਕੁ ਵਜੇ, ਤੇ ਬਾਈ ਕਬੂਤਰ ਵੇਟ ਬਣਾਉਂਦਾ ਦੇਖਿਓ, ਸਿਰਾ ਲਾਉਂਦਾ ਦੇਖਿਓ, ਠੀਕ ਹੈ। ਇਹ ਬੀਕਾਸੂਲ ਕੈਪਸੂਲ ਨਾਲੋਂ ਵੀ ਚੰਗੀ ਹੈ, ਠੀਕ ਹੈ। ਤੇ ਬਾਕੀ ਕਈ ਕਬੂਤਰ ਵੇਟ ਘਟਾਉਂਦੇ ਹੋਣ ਜਾਂ ਤੁਹਾਨੂੰ ਲੱਗਦਾ ਹੋਵੇ ਛਿੱਪ ਕੱਢੀ ਜਾਂਦੇ ਆ, ਉਹਨੂੰ ਵੀ ਦੇ ਸਕਦੇ ਹੋ ਇਹ। ਉਦੋਂ ਬਾਅਦ ਕੀ ਕਰਨਾ ਬਾਈ, ਉਹਨੂੰ ਤੁਸੀਂ ਟੰਪਰੇਚਰ ਆਪਣਾ ਹਿਸਾਬ ਲਾ ਲਓ ਵੀ ਆਪਣਾ ਹੈਗਾ 41 ਦਾ, 42 ਦਾ ਜਾਂ 43 ਦਾ। ਜੇ ਤੁਹਾਡਾ ਕਬੂਤਰ 15 ਬਦਾਮ ਖਾਂਦਾ, ਠੀਕ ਹੈ, ਤਾਂ ਤੁਸੀਂ ਉਹਨੂੰ 5 ਕੁ ਬਦਾਮਾਂ 'ਤੇ ਸਾਂਭ ਲਿਓ ਬਈ, ਠੀਕ ਹੈ, ਕਿਉਂਕਿ 5 ਕੁ ਵਜੇ ਤੱਕ ਤਾਂ ਬਾਜੀ ਆਪਣੀ ਆਮ ਜਾਂਦੀ ਹੀ ਜਾਂਦੀ ਹੈ। 5 ਬਦਾਮਾਂ 'ਤੇ ਸਾਂਭ ਲਿਓ, 5 ਬਦਾਮ ਖਵਾ ਕੇ ਉਹਨੂੰ ਬਹਾ ਦਿਓ। ਅੱਧੇ ਪੌਣੇ ਘੰਟੇ ਬਾਅਦ ਉਹਨੂੰ ਇੱਕ ਪਾਣੀ ਦੀ ਮਤਲਬ ਪਿਆ ਦਿਓ, ਜੇ ਪੀਂਦਾ ਹੋਇਆ ਠੀਕ ਹੈ, ਨਹੀਂ ਬਈ ਚੱਕ ਕੇ 15 ml ਪਾਣੀ ਜਾਂ 10 ml ਪਾਣੀ ਨਲਕੀ ਨਾਲ ਦੇ ਦਿਓ, ਠੀਕ ਹੈ। ਉਦੋਂ ਬਾਅਦ ਕੀ ਕਰਨਾ ਬਾਈ, ਫਿਰ 1.5 ਘੰਟੇ ਬਾਅਦ ਫਿਰ ਦੇਖਣਾ ਵੀ ਉਹਦੇ ਪੋਟੇ 'ਚ ਪਾਣੀ ਹੈਗਾ, ਠੀਕ ਹੈ। ਫਿਰ 5-7 ml ਦੇ ਦੇਣਾ, ਦੇਣਾ ਥੋੜ੍ਹਾ ਹੈ, ਠੀਕ ਹੈ। ਇਹ ਨਹੀਂ ਹੈਗਾ ਵੀ ਨਲਕੀਆਂ ਫੁੱਲ ਭਰ ਭਰ ਤੁੰਨੀ ਜਾਓ, ਫਿਰ ਉਹ ਪਾਣੀ ਵਰੀ ਜਾਊਗਾ, ਖੁਰਾਕ ਰੋਕ ਜੂਗਾ। ਜੇ ਤਾਂ ਤੁਹਾਡਾ kabuter ਆਪ ਹੀ ਪੰਜ ਬਦਾਮ ਖਵਾਏ ਨੇ, ਠੀਕ ਹੈ, 2 ਵਜੇ ਤੱਕ 2:30 ਵਜੇ ਤੱਕ ਵਿਹਲਾ ਹੋ ਗਿਆ, ਠੀਕ ਹੈ। ਨਹੀਂ ਬਈ ਚੱਕ ਕੇ ਤੇ 4 ਵਜੇ 3:30 ਵਜੇ ਪਲਟਾ ਦੇ ਉਹਨੂੰ, ਪਲਟਾ ਕੇ ਉਹਨੂੰ ਬੈਠਾ ਰਹਿਣ ਦਿਓ, ਫਿਰ ਉਹਨੂੰ 20-25 ml ਪਾਣੀ ਦੀ ਨਲਕੀ ਫੇਰ ਦੇ ਦਿਓ, ਠੀਕ ਹੈ। ਉਦੋਂ ਬਾਅਦ ਜਦੋਂ ਖਿੱਚ ਗਿਆ ਤਾਂ ਫਿਰ 6 ਕੁ ਵਜੇ ਉਹਨੂੰ 15 ਕੁ ml ਪਾਣੀ ਹੋਰ ਦੇ ਦਿਓ, ਠੀਕ ਹੈ। ਉਦੋਂ ਬਾਅਦ ਬੈਠਾ ਰਹੂਗਾ ਬਈ 8 ਕੁ ਵਜੇ ਤੱਕ, ਹਿਸਾਬ ਲਾ ਲਓ ਵੀ ਉਹ ਖਿੱਚ ਜੂਗਾ ਪਾਣੀ ਆਪਦਾ। ਜਦੋਂ ਪਾਣੀ ਖਿੱਚ ਗਿਆ ਫਿਰ ਆਪਾਂ ਲਾਉਣੀ ਆ ਰਸੌਂਤ। ਰਸੌਂਤ ਜਮਾਂ ਕਣਕ ਦੇ ਦਾਣੇ ਜਿੰਨੀ ਲੈ ਲਿਓ, ਕੱਚ ਦੇ ਗਲਾਸ 'ਚ ਪਾਣੀ ਭਰ ਲਿਓ, ਚਾਹੇ ਅੱਧਾ ਕਰ ਲਿਓ ਗਲਾਸ ਚਾਹੇ ਪੂਰਾ। ਜਦੋਂ ਉਹ ਖੁਰਨ ਲੱਗ ਗਈ, ਪੀਲਾ ਜਿਹਾ ਰੰਗ ਮਾੜਾ ਜਿਹਾ ਬਦਲ ਗਈ, ਪਾਣੀ ਲੈਣਾ ਤੁਸੀਂ ਠੰਡਾ ਜਿਹਾ, ਠਾਰ ਜਿਹਾ, ਮਤਲਬ ਹਿਸਾਬ ਸਿਰ ਦਾ, ਇਹ ਵੀ ਨਹੀਂ ਬਾਹਲਾ ਠੰਡੇ 'ਚ ਲਾ ਦਿਓ, ਹਿਸਾਬ ਸਿਰ ਦੇ 'ਚ ਚੱਕ ਕੇ ਜਦੋਂ ਮਾੜਾ ਜਿਹਾ ਰੰਗ ਬਦਲ ਕੇ ਪੀਲਾ ਪੀਲਾ ਜਿਹਾ ਹੋਣ ਲੱਗ ਗਈ, ਬਸ ਇੰਨਾ ਹੀ ਪੀਲਾ ਕਰਨਾ ਆਪਾਂ, ਹਲਕੀ ਜਿਹੀ ਲਾਉਣੀ ਹੈ। ਉਹ 'ਚੋਂ 15 ml ਚੱਕਿਓ, ਚੱਕ ਕੇ kabuter ਨੂੰ ਲਾ ਕੇ ਬਹਾ ਦਿਓ, ਠੀਕ ਹੈ। ਉਦੋਂ ਬਾਅਦ ਬੈਠਾ ਰਹਿਣ ਦਿਓ ਬਈ, ਇਹ ਖਿੱਚ ਜੂਗਾ। ਤੁਸੀਂ ਆਪ ਹਿਸਾਬ ਲਾ ਲਓ 8 ਵਜੇ ਦਿੱਤਾ, 9, 10, ਠੀਕ ਹੈ, 10:30 ਵਜੇ ਨੂੰ ਇਹ 2-2.5 ਘੰਟਿਆਂ 'ਚ ਵਿਹਲਾ ਹੋਊਗਾ। ਉਦੋਂ ਬਾਅਦ ਫੇਰ ਇੱਕ ਨਲਕੀ 10-15 ml ਦੀ ਪਾਣੀ ਦੀ ਦੇ ਦਿਓ ਫੋਕੇ ਦੀ। ਫੇਰ ਆਪਣਾ ਜਿਹੜਾ ਪਾਣੀ ਲੱਗਣਾ, ਠੀਕ ਹੈ, ਉਹਨੂੰ ਤੁਸੀਂ ਐਂ ਹਿਸਾਬ ਲਾ ਲਓ ਵੀ ਸ਼ਾਮ ਨੂੰ 3 ਕੁ ਵਜੇ 2 ਕੁ ਵਜੇ ਭਿਉਣਾ ਉਹ, ਦੁਪਹਿਰੇ ਮਤਲਬ 2 ਵਜੇ ਭਿਉਂ ਦੋਗੇ, ਆਪਾਂ ਲਾਉਣਾ ਵੀ 2 ਵਜੇ ਹੈ, ਠੀਕ ਹੈ, 2 ਵਜੇ 2:30 ਵਜੇ, ਠੀਕ ਹੈ, 41 'ਚ, 40 41 'ਚ, ਠੀਕ ਹੈ, 2 ਵਜੇ ਸਹੀ ਲੱਗਣਾ ਚਾਹੀਦਾ। ਐਂ ਹਿਸਾਬ ਲਾ ਲਓ ਵੀ 40 41 'ਚ ਯਾਰ 1 ਤੋਂ 2 ਦੇ ਵਿੱਚ ਵਿੱਚ ਲਾ ਲਿਓ, ਠੀਕ ਹੈ। ਜੇ ਹੋਵੇ ਟੰਪ੍ਰੇਚਰ 38 38 ਦਾ, 37 ਦਾ, ਠੀਕ ਹੈ, ਫਿਰ ਤੁਸੀਂ ਬਈ 4 ਦੇ 3 ਤੋਂ 4 ਦੇ ਵਿੱਚ ਵਿੱਚ ਲਾਉਣਾ, ਠੀਕ ਹੈ। ਵੀ ਉਵੇਂ ਤੁਸੀਂ ਜੇ ਤਾਂ ਗਰਮੀ ਹੈਗੀ ਹੈ ਫਿਰ ਤਾਂ ਪਿੱਛੇ ਨੂੰ ਹਟਦੇ ਆਇਓ, ਜੇ ਗਰਮੀ ਨਹੀਂ ਹੈਗੀ ਤਾਂ ਅੱਗੇ ਨੂੰ ਵੱਧ ਜਾਇਓ। ਰਾਤ ਨੂੰ ਬਾਜੀ ਛੱਡਣ ਤੋਂ ਇੱਕ ਰਾਤ ਪਹਿਲਾਂ ਵਾਲੀ ਰਾਤ ਹੈ। ਉਦੋਂ ਬਾਅਦ ਕੀ ਕਰਨਾ ਬਾਈ, ਉਹ ਪਾਣੀ ਘੱਟੋ ਘੱਟ ਜੇ kabuter ਥੋੜ੍ਹਾ ਘੰਟੇ 'ਚ ਖਿੱਚ ਗਿਆ ਫਿਰ ਤਾਂ ਸਮਝ ਲਓ ਵੀ ਸ਼ਾਇਦ ਹੀ ਕਾਮਯਾਬ ਹੋਵੇ kabuter. ਜੇ ਤੁਹਾਡਾ kabuter ਉਹ 2.5 3 ਘੰਟੇ 4 ਘੰਟੇ ਪਾਣੀ ਰੋਕਦਾ, ਜਿਵੇਂ ਆਪਣਾ ਐਂ ਹਿਸਾਬ ਲਾ ਲਓ ਚੱਲ 1 ਵਜੇ ਲਾ ਲਿਆ ਪਾਣੀ, 1 2 3 4, 4 ਵਜੇ ਤੱਕ ਪਾਣੀ ਰੱਖੀ ਬੈਠਾ, ਫਿਰ ਸਮਝ ਲਿਓ ਵੀ ਓਕੇ ਦੀ ਰਿਪੋਰਟ ਹੈ, ਠੀਕ ਹੈ। ਉਦੋਂ ਬਾਅਦ ਤੁਸੀਂ ਕੀ ਕਰਨਾ ਬਾਈ, ਬਾਜੀ 'ਤੇ ਲਿਜਾ ਕੇ ਪਹਿਲਾਂ ਘਰੋਂ ਚੈੱਕ ਕਰਨਾ ਵੀ ਉਹਦੇ ਪੋਟੇ 'ਚ ਪਾਣੀ ਹੈ, ਕਿਤੇ ਸੁੱਕਾ ਲੈ ਜਾਓ, ਕਿਉਂਕਿ ਬਾਅਦ 'ਚ ਬਈ ਉਖਲੀਆਂ 'ਚ ਵੱਜਦਾ, ਮੋਟਰਸਾਈਕਲ ਹੁੰਦੇ ਆ, ਕਾਹਲੀ ਹੁੰਦੀ ਆ ਆਪਾਂ ਨੂੰ, ਦਾੜ ਦਾੜ ਮਾਰੀ ਜਾਂਦਾ kabuter, ਇਰੀਟੇਟ ਵੀ ਹੋ ਜਾਂਦਾ ਅਤੇ ਨਾਲੇ ਹਿੱਲ ਵੀ ਜਾਂਦਾ ਅੰਦਰੋਂ। ਕਿਉਂ ਮੈਂ ਬਹੁਤ kabuter ਗਲਾਸ ਦੇ ਦੇਖੇ ਨੇ ਬਾਈ ਪਿੰਜਰਿਆਂ 'ਚ ਜਾਂਦੇ ਮੋਟਰਸਾਈਕਲ 'ਤੇ, ਮੇਰੇ ਨਾਲ ਖੁਦ ਹੋਇਆ ਬਾਈ। ਉਦੋਂ ਬਾਅਦ ਉੱਥੇ ਜਾ ਕੇ ਜਦੋਂ ਆਪਾਂ ਬਾਈ ਬਾਜੀ ਛੱਡਣੀ ਆ ਵਾਹਿਗੁਰੂ ਦਾ ਨਾਮ ਲੈ ਕੇ, ਜੇ ਤਾਂ ਹੋਇਆ ਖਾਲੀ ਫਿਰ ਤਾਂ ਨਾ ਪਲਟਾਇਓ, ਜੇ ਪਾਣੀ ਹੋਇਆ ਤਾਂ ਪਲਟਾ ਕੇ ਉਦੋਂ ਬਾਅਦ ਆਪਦਾ ਪਾਣੀ ਪੂਣੀ ਉਹਨੂੰ ਦੇ ਕੇ, ਪਾਣੀ ਦੇਣਾ ਤੁਸੀਂ ਘੜੇ ਦਾ, ਤੌੜੇ ਵਾਲਾ, ਫਰਿੱਜ ਵਾਲਾ ਪਾਣੀ ਨਹੀਂ ਦੇਣਾ ਬਾਈ, kabuter ਜਾਮ ਹੋ ਜਾਂਦਾ ਕਈ ਵਾਰੀ, ਠੀਕ ਆ। ਘੜੇ ਵਾਲਾ ਪਾਣੀ ਦੇਵੋਗੇ ਹਮੇਸ਼ਾ kabuter ਕਦੇ ਪਾਣੀ ਨਹੀਂ ਰੋਕਦਾ, ਵਰੂਗਾ ਹੀ ਵਰੂਗਾ। ਕਿਉਂ ਕਈ kabuter ਆਪਣੇ ਭਰਾਵਾਂ ਦੇ ਨਾ ਬਹੁਤ ਚੰਗੇ ਹੁੰਦੇ ਨੇ ਜਿਹੜੇ 9, 10, 11 ਵਜੇ ਬਹਿ ਕੇ ਹਰਦੇ ਨੇ, ਉਹ ਕਾਰਨ ਇਹੀ ਹੁੰਦਾ ਪਾਣੀ ਰੋਕ ਜਾਂਦੇ ਨੇ। ਉਦੋਂ ਬਾਅਦ ਲਾ ਕੇ ਆਪਦਾ ਬਈ ਪਾਣੀ, ਜੇ ਘਰੇ ਤੁਸੀਂ 30 ਚਕਾਇਆ ਤਾਂ ਬਈ ਬਾਜੀ 'ਤੇ 60, ਕਿਉਂਕਿ ਜਿੰਨੀ ਗਰਮੀ ਵੱਧ ਹੋਊਗੀ, ਠੀਕ ਹੈ, ਓਨਾ ਤੁਸੀਂ ਹਿਸਾਬ ਲਾ ਲਓ ਵੀ ਪਾਣੀ ਘੱਟ ਹੀ ਦੇਣਾ। ਤੇ ਜਿੰਨੀ ਗਰਮੀ ਘੱਟ ਹੋਊਗੀ ਓਨਾ ਤੁਸੀਂ ਪਾਣੀ ਵੱਧ ਦੇਣਾ ਕਬੂਤਰ ਨੂੰ, ਕਿਉਂਕਿ ਬਈ ਉਹਨੇ ਲਾਮ ਕੱਢਣੀ ਹੁੰਦੀ ਹੈ, ਠੀਕ ਹੈ। 7 ਤੋਂ 7 ਦਾ ਟਾਈਮ ਕਰਨਾ ਹੁੰਦਾ, ਬਹੁਤ ਔਖਾ ਹੁੰਦਾ, ਚਾਹੇ ਗਰਮੀ ਹੈ ਚਾਹੇ ਠੰਡ ਹੈ ਯਾਰ, ਠੀਕ ਹੈ। ਆਖਰ ਨੂੰ ਬਾਹਰਲੇ ਬੇਗਾਨਾ ਪਿੰਡ ਹੁੰਦਾ ਵੀ, ਬੇਗਾਨੇ ਪਿੰਡ ਜਾ ਕੇ ਤਾਂ ਆਪ ਹੀ ਉਹ ਮਤਲਬ ਐਂ ਹਿਸਾਬ ਲਾ ਵੀ ਅੱਧੀ ਰਹਿ ਜਾਂਦੇ ਆ, ਠੀਕ ਹੈ। ਤੇ ਕਈ ਕਬੂਤਰ ਬਈ ਬਾਹਲਾ ਜ਼ਿਆਦਾ ਬਈ ਆਪਾਂ ਪਾਣੀ ਫੁੱਲ ਐਨ ਤੁੰਨ ਦਿੰਦੇ ਹਾਂ ਨੱਕ ਤੱਕ, ਔਖੇ ਕਰਦੇ ਹਾਂ, ਜਾਂ ਤਾਂ ਬਹਿ ਕੇ ਹਰ ਜਾਂਦੇ ਨੇ ਉਹ ਜਾਂ ਭੱਜ ਭੁੱਜ ਜਾਂਦੇ ਨੇ, ਹੈ ਨਾ। ਆਪਦਾ ਦੇ ਕੇ ਜੇ 30 ml ਪਾਣੀ ਚਕਾਉਣੇ ਆ ਤਾਂ 50 ਜਾਂ 60 ml ਪਾਣੀ ਚਕਾ ਕੇ ਓਹਲਾ ਲਾ ਦਿਓ, ਬਾਬੇ ਨਾਨਕ ਦੀ ਕਿਰਪਾ ਨਾਲ ਬਾਈ ਤੁਸੀਂ ਪਾਸ ਹੀ ਹੋਵੋਗੇ, ਠੀਕ ਹੈ। ਇੰਨੀ ਕੁ ਵੀਡੀਓ ਸੀ, ਲਵ you ਆ ਸਾਰੇ ਭਰਾਵਾਂ ਨੂੰ, ਵੱਧ ਤੋਂ ਵੱਧ ਸ਼ੇਅਰ ਕਰਨੀ ਆ ਬਾਈ ਆਪਣੀ ਵੀਡੀਓ ਇਹ। ਲਵ you ਸਾਰੇ ਭਰਾਵਾਂ ਨੂੰ, ਜਿਉਂਦੇ ਵੱਸਦੇ ਰਹੋ।